ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਆਲੂ ਮਟਰ ਪੁਲਾਓ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇੱਧਰ ਆਲੂ ਮਟਰ ਬਣਾਉਣ ਲਈ ਮੈਂ ਡੇਢ ਗਲਾਸ ਚੌਲਾਂ ਦਾ ਲੈ ਲਿਆ ਸੀ। ਮੈਂ ਸਿੰਪਲ ਚੌਲ ਲਏ ਹਨ। ਮੈਂ ਅੱਧਾ ਕਿਲੋ ਮਟਰ ਲੈ ਲਏ ਸੀ। ਮਟਰਾਂ ਨੂੰ ਮੈਂ ਪਾਣੀ ਵਿੱਚ ਪਾ ਕੇ ਰੱਖ ਦਿੱਤਾ ਤੇ ਮੈਂ ਤਿੰਨ ਮੀਡੀਅਮ ਸਾਈਜ਼ ਦੇ ਆਲੂਆਂ ਨੂੰ ਮੋਟਾ ਮੋਟਾ ਕੱਟ ਲਿਆ। ਤਿੰਨ ਮੈਂ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਬਰੀਕ ਕੱਟ ਲਿਆ। ਤਿੰਨ ਹਰੀਆਂ ਮਿਰਚਾਂ ਨੂੰ ਬਰੀਕ ਬਰੀਕ ਕੱਟ ਲਿਆ। ਹੁਣ ਮੈਂ ਗੈਸ ਤੇ ਕੜਾਹੀ ਰੱਖ ਲਈ। ਪੁਲਾਓ ਮੈਂ ਕੜਾਹੀ ਵਿੱਚ ਬਣਾ ਕੇ ਤਿਆਰ ਕਰਾਂਗੀ। ਹੁਣ ਇਸ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਤੁਸੀਂ ਪੁਲਾਓ ਬਣਾਉਣ ਲਈ ਕੋਈ ਵੀ ਕੁਕਿੰਗ ਆਇਲ ਲੈ ਸਕਦੇ ਹੋ। ਮੈਂ ਤੇਲ ਨੂੰ ਚੰਗੀ ਤਰ੍ਹਾਂ ਮੀਡੀਅਮ ਫਲੇਮ ਤੇ ਗਰਮ ਕਰ ਲਵਾਂਗੀ। ਹੁਣ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਸ ਵਿੱਚ ਮੈਂ ਕੁਝ ਖੜੇ ਮਸਾਲੇ ਐਡ ਕਰ ਦੇਵਾਂਗੀ ਜਿਹੜੇ ਮੇਰੇ ਕੋਲ ਹੈਗੇ ਸੀ। ਇੱਕ ਦਾਲਚੀਨੀ ਦਾ ਟੁਕੜਾ, ਚਾਰ ਲੌਂਗ, ਇੱਕ ਬੜੀ ਇਲਾਇਚੀ। ਤੁਹਾਡੇ ਕੋਲ ਜਿਹੜੇ ਖੜੇ ਮਸਾਲੇ ਹਨ ਤੁਸੀਂ ਉਹ ਪਾ ਸਕਦੇ ਹੋ। ਹੁਣ ਇਸ ਵਿੱਚ ਨਾਲ ਹੀ ਇੱਕ ਚਮਚ ਜੀਰੇ ਦਾ ਪਾ ਦੇਵਾਂਗੇ। ਜੀਰੇ ਅਤੇ ਖੜੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਤੇਲ ਵਿੱਚ ਇੱਕ ਡੇਢ ਮਿੰਟ ਲਈ ਮੀਡੀਅਮ ਫਲੇਮ ਤੇ ਭੁੰਨ ਲਵਾਂਗੇ। ਹੁਣ ਮੈਂ ਜੀਰੇ ਅਤੇ ਖੜੇ ਮਸਾਲਿਆਂ ਨੂੰ ਇੱਕ ਡੇਢ ਮਿੰਟ ਲਈ ਭੁੰਨ ਲਿਆ ਸੀ। ਜੀਰਾ ਵੀ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਇਸ ਵਿੱਚ ਪਿਆਜ਼ ਪਾ ਦੇਵਾਂਗੇ। ਤੁਸੀਂ ਪਿਆਜ਼ਾਂ ਨੂੰ ਲੰਬੇ ਪੀਸਾਂ ਵਿੱਚ ਵੀ ਕੱਟ ਸਕਦੇ ਹੋ, ਪਰ ਮੈਂ ਬਰੀਕ ਕੱਟੇ ਹਨ। ਹੁਣ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਤੜਕੇ ਵਿੱਚ ਭੁੰਨ ਲਵਾਂਗੇ ਜਦ ਤੱਕ ਕਿ ਪਿਆਜ਼ਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ। ਹੁਣ ਮੈਨੂੰ ਪਿਆਜ਼ਾਂ ਨੂੰ ਭੁੰਨਦਿਆਂ ਨੂੰ ਤਕਰੀਬਨ ਤਿੰਨ ਤੋਂ ਚਾਰ ਮਿੰਟ ਹੋ ਗਏ ਸੀ। ਪਿਆਜ਼ਾਂ ਦਾ ਪਾਣੀ ਵੀ ਚੰਗੀ ਤਰ੍ਹਾਂ ਸੁੱਕ ਗਿਆ ਤੇ ਇਹਨਾਂ ਦਾ ਕਲਰ ਵੀ ਚੇਂਜ ਹੋਣ ਲੱਗ ਗਿਆ। ਹੁਣ ਇਸ ਵਿੱਚ ਬਰੀਕ ਕੱਟੀਆਂ ਹੋਈਆਂ ਮਿਰਚਾਂ ਪਾ ਦੇਵਾਂਗੇ। ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਹੁਣ ਮੈਂ ਮਿਰਚਾਂ ਨੂੰ ਵੀ ਚੰਗੀ ਤਰ੍ਹਾਂ ਇਸ ਵਿੱਚ ਤੜਕੇ 'ਚ ਮਿਲਾ ਦਿੱਤਾ। ਹੁਣ ਇਸ ਵਿੱਚ ਨਾਲ ਹੀ ਆਲੂ ਪਾ ਦੇਵਾਂਗੇ ਤੇ ਆਲੂਆਂ ਦੇ ਨਾਲ ਹੀ ਮੈਂ ਹਰੇ ਮਟਰ ਪਾ ਦੇਵਾਂਗੀ। ਇਹ ਤਾਜ਼ੇ ਮਟਰ ਹਨ। ਮੈਂ ਮਟਰਾਂ ਨੂੰ ਵੀ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਆਲੂਆਂ ਨੂੰ ਵੀ। ਹੁਣ ਮਟਰ ਅਤੇ ਆਲੂਆਂ ਨੂੰ ਤੜਕੇ ਵਿੱਚ ਮਿਲਾ ਕੇ ਚੰਗੀ ਤਰ੍ਹਾਂ ਦੋ ਤਿੰਨ ਮਿੰਟ ਲਈ ਮੀਡੀਅਮ ਫਲੇਮ ਤੇ ਭੁੰਨ ਲਵਾਂਗੇ। ਹੁਣ ਮੈਂ ਮਟਰਾਂ ਤੇ ਆਲੂਆਂ ਨੂੰ ਚੰਗੀ ਤਰ੍ਹਾਂ ਦੋ ਤਿੰਨ ਮਿੰਟ ਲਈ ਭੁੰਨ ਲਿਆ ਸੀ। ਹੁਣ ਇਸ ਵਿੱਚ ਨਾਲ ਹੀ ਟੇਸਟ ਦੇ ਅਕੋਰਡਿੰਗ ਨਮਕ ਐਡ ਕਰ ਦੇਵਾਂਗੇ। ਤੁਸੀਂ ਨਮਕ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋ। ਨਮਕ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਮਿਲਾ ਕੇ ਤੜਕੇ ਨੂੰ ਢੱਕ ਕੇ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਆਲੂ ਅਤੇ ਮਟਰ ਆਪਣੇ ਥੋੜ੍ਹੇ ਥੋੜ੍ਹੇ ਸੌਫਟ ਨਹੀਂ ਹੋ ਜਾਂਦੇ। ਜ਼ਿਆਦਾ ਨਹੀਂ ਪਕਾਉਣਾ, ਨਹੀਂ ਆਲੂ ਆਪਣੇ ਪੁਲਾਓ ਵਿੱਚ ਘੁਲ ਜਾਣਗੇ। ਹੁਣ ਮੈਨੂੰ ਤੜਕੇ ਨੂੰ ਪਕਾਉਂਦੇ ਹਨ ਤਕਰੀਬਨ ਪੰਜ ਕੁ ਮਿੰਟ ਹੋ ਗਏ ਸੀ। ਮੀਡੀਅਮ ਫਲੇਮ ਤੇ ਤੜਕੇ ਨੇ ਵੀ ਤੇਲ ਛੱਡ ਦਿੱਤਾ। ਆਲੂ ਅਤੇ ਮਟਰ ਵੀ ਆਪਣੇ ਥੋੜ੍ਹੇ ਥੋੜ੍ਹੇ ਸੌਫਟ ਹੋ ਗਏ। ਹੁਣ ਇਸ ਵਿੱਚ ਚੌਲ ਪਾ ਦੇਵਾਂਗੇ। ਚੌਲਾਂ ਨੂੰ ਵੀ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ। ਮੈਂ ਚੌਲਾਂ ਨੂੰ ਬਿਲਕੁਲ ਵੀ ਭਿਉਂ ਕੇ ਨਹੀਂ ਰੱਖਿਆ।
ਮੈਂ ਡੇਢ ਗਲਾਸ ਚੌਲਾਂ ਦਾ ਲਿਆ ਸੀ, ਤੁਸੀਂ ਚੌਲ ਆਪਣੇ ਪਰਿਵਾਰ ਦੇ ਹਿਸਾਬ ਨਾਲ ਲੈ ਸਕਦੇ ਹੋ। ਹੁਣ ਚੌਲ ਇਸ ਵਿੱਚ ਪਾ ਕੇ ਚੌਲਾਂ ਨੂੰ ਹਾਈ ਫਲੇਮ ਤੇ ਦੋ ਕੁ ਮਿੰਟ ਲਈ ਤੜਕੇ ਵਿੱਚ ਇਸੇ ਤਰ੍ਹਾਂ ਮਿਲਾ ਲਵਾਂਗੇ, ਤਾਂ ਜੋ ਚੌਲਾਂ 'ਚ ਜਿਹੜਾ ਪਾਣੀ ਆ ਉਹ ਚੰਗੀ ਤਰ੍ਹਾਂ ਸੁੱਕ ਜਾਵੇ। ਇਸ ਤਰ੍ਹਾਂ ਚੌਲਾਂ ਨੂੰ ਤੜਕੇ ਵਿੱਚ ਦੋ ਕੁ ਮਿੰਟ ਭੁੰਨਣ ਤੇ ਚੌਲ ਆਪਣੇ ਬਾਅਦ ਵਿੱਚ ਇਕੱਲੇ ਇਕੱਲੇ ਬਣ ਕੇ ਤਿਆਰ ਹੋ ਜਾਂਦੇ ਹਨ। ਮੈਂ ਚੌਲਾਂ ਨੂੰ ਚੰਗੀ ਤਰ੍ਹਾਂ ਹਾਈ ਫਲੇਮ ਤੇ ਦੋ ਤਿੰਨ ਮਿੰਟ ਲਈ ਤੜਕੇ ਵਿੱਚ ਭੁੰਨ ਲਿਆ ਸੀ। ਹੁਣ ਇਸ ਵਿੱਚ ਪਾਣੀ ਪਾ ਦੇਵਾਂਗੇ। ਪਾਣੀ ਤੁਸੀਂ ਗਰਮ ਕਰਕੇ ਵੀ ਪਾ ਸਕਦੇ ਹੋ, ਨਾਰਮਲ ਵੀ ਪਾ ਸਕਦੇ ਹੋ। ਮੈਂ ਇਸ ਵਿੱਚ ਨਾਰਮਲ ਪਾਣੀ ਪਾਵਾਂਗੀ। ਮੈਂ ਡੇਢ ਗਲਾਸ ਚੌਲਾਂ ਦਾ ਲਿਆ ਸੀ ਤੇ ਇਸ ਵਿੱਚ ਢਾਈ ਗਲਾਸ ਪਾਣੀ ਦੇ ਪਾਵਾਂਗੇ। ਹੁਣ ਚੰਗੀ ਤਰ੍ਹਾਂ ਇਸ ਵਿੱਚ ਪਾਣੀ ਨੂੰ ਪਾ ਕੇ ਚੰਗੀ ਤਰ੍ਹਾਂ ਮਿਲਾ ਦੇਵਾਂਗੇ ਚੌਲਾਂ ਨੂੰ ਪਾਣੀ ਵਿੱਚ, ਤਾਂ ਜੋ ਚੰਗੀ ਤਰ੍ਹਾਂ ਸਾਰੇ ਚੌਲ ਪਾਣੀ ਵਿੱਚ ਮਿਲ ਜਾਣ। ਤੁਸੀਂ ਪੁਲਾਓ ਕੁੱਕਰ ਵਿੱਚ ਵੀ ਬਣਾ ਸਕਦੇ ਹੋ ਜਾਂ ਕੜਾਹੀ ਵਿੱਚ ਵੀ ਬਣਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਮੈਂ ਪਾਣੀ ਪਾ ਕੇ ਇਸ ਨੂੰ ਮਿਲਾ ਕੇ ਹਾਈ ਫਲੇਮ ਤੇ ਢੱਕ ਕੇ ਚੌਲਾਂ ਨੂੰ ਦੋ ਤਿੰਨ ਮਿੰਟ ਲਈ ਪਕਾ ਲਵਾਂਗੇ, ਜਦ ਤੱਕ ਕਿ ਚੌਲਾਂ ਨੂੰ ਚੰਗੀ ਤਰ੍ਹਾਂ ਉਬਾਲੀ ਨਹੀਂ ਆਉਣ ਲੱਗ ਜਾਂਦੀ। ਹੁਣ ਮੈਂ ਗੈਸ ਦੀ ਫਲੇਮ ਹਲੇ ਹਾਈ ਰੱਖੀ ਆ। ਹਾਈ ਫਲੇਮ ਤੇ ਢੱਕ ਕੇ ਚੌਲਾਂ ਨੂੰ ਪਕਾ ਲਵਾਂਗੇ। ਹੁਣ ਚੌਲਾਂ ਨੂੰ ਪੱਕਦਿਆਂ ਨੂੰ ਦੋ ਤਿੰਨ ਮਿੰਟ ਹੋ ਗਏ ਸੀ ਹਾਈ ਫਲੇਮ ਤੇ। ਹੁਣ ਢੱਕਣ ਚੱਕ ਕੇ ਚੈੱਕ ਕਰ ਲਵਾਂਗੇ ਥੋੜ੍ਹਾ ਜਿਹਾ। ਹੁਣ ਚੌਲ ਵੀ ਆਪਣੇ ਚੰਗੀ ਤਰ੍ਹਾਂ ਫੁੱਲਣ ਲੱਗ ਗਏ। ਹੁਣ ਮੈਂ ਕੜਛੀ ਨਾਲ ਚੰਗੀ ਤਰ੍ਹਾਂ ਤੜਕੇ ਨੂੰ ਇਸ ਵਿੱਚ ਮਿਲਾ ਦੇਵਾਂਗੇ। ਹੁਣ ਮੈਂ ਗੈਸ ਦੀ ਫਲੇਮ ਬਿਲਕੁਲ ਲੋ ਕਰ ਦਿੱਤੀ। ਲੋ ਫਲੇਮ ਤੇ ਹੁਣ ਚੌਲਾਂ ਨੂੰ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਚੌਲ ਆਪਣੇ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੇ। ਸੌਰੀ ਜੀ, ਥੋੜ੍ਹਾ ਜਿਹਾ ਮੇਰਾ ਕੈਮਰਾ ਬੰਦ ਹੋ ਗਿਆ ਸੀ। ਹੁਣ ਚੌਲਾਂ ਨੂੰ ਪੱਕਦਿਆਂ ਨੂੰ ਸੱਤ ਮਿੰਟ ਹੋ ਗਏ ਸੀ। ਚੌਲ ਵੀ ਆਪਣੇ ਚੰਗੀ ਤਰ੍ਹਾਂ ਪੱਕ ਗਏ, ਪਾਣੀ ਇਸ ਵਿੱਚ ਚੰਗੀ ਤਰ੍ਹਾਂ ਸੁੱਕ ਗਿਆ। ਹੁਣ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦਿੱਤਾ। ਹੁਣ ਮੈਂ ਬੰਦ ਕਰਕੇ ਇਸ ਨੂੰ ਢੱਕ ਕੇ ਰੈਸਟ ਤੇ ਰੱਖ ਦੇਵਾਂਗੀ, ਤਾਂ ਜੋ ਚੌਲ ਆਪਣੇ ਚੰਗੀ ਤਰ੍ਹਾਂ ਖਿਲੇ ਖਿਲੇ ਹੋ ਜਾਣ। ਇਸ ਤਰ੍ਹਾਂ ਰੈਸਟ ਤੇ ਰੱਖਣਾ ਚੌਲਾਂ ਨੂੰ ਬਹੁਤ ਹੀ ਜ਼ਰੂਰੀ ਹੈ। ਜੇਕਰ ਚੌਲ ਥੋੜ੍ਹੇ ਮੋਟੇ ਕੱਚੇ ਵੀ ਹੋਣਗੇ, ਉਹ ਚੰਗੀ ਤਰ੍ਹਾਂ ਪੱਕ ਜਾਂਦੇ ਹਨ। ਹੁਣ ਪੰਦਰਾਂ ਵੀਹ ਮਿੰਟ ਹੋ ਗਏ ਸੀ ਚੌਲਾਂ ਨੂੰ ਢੱਕ ਕੇ ਰੱਖਿਆ ਨੂੰ। ਹੁਣ ਮੈਂ ਢੱਕਣ ਚੱਕ ਕੇ ਇਹਨਾਂ ਨੂੰ ਚੈੱਕ ਕਰ ਲਵਾਂਗੀ। ਇੱਧਰ ਆਪਣੇ ਆਲੂ ਮਟਰ ਪੁਲਾਓ ਚੰਗੀ ਤਰ੍ਹਾਂ ਖਿਲੇ ਖਿਲੇ ਬਣ ਕੇ ਤਿਆਰ ਨੇ। ਆਲੂ ਵੀ ਆਪਣੇ ਇਸ ਵਿੱਚ ਚੰਗੀ ਤਰ੍ਹਾਂ ਪੱਕ ਗਏ, ਬਿਲਕੁਲ ਵੀ ਘੁਲੇ ਨਹੀਂ ਹੈਗੇ। ਮਟਰ ਵੀ ਆਪਣੇ ਚੰਗੀ ਤਰ੍ਹਾਂ ਪੱਕ ਗਏ। ਹੁਣ ਇੱਧਰ ਮੈਂ ਆਲੂ ਮਟਰ ਪੁਲਾਓ ਨੂੰ ਦਹੀਂ ਨਾਲ ਸਰਵ ਕਰ ਲਿਆ ਸੀ। ਤੁਸੀਂ ਇਸ ਨੂੰ ਸਬਜ਼ੀ ਨਾਲ ਖਾਣਾ ਚਾਹੁੰਦੇ ਹੋ, ਸਬਜ਼ੀ ਨਾਲ ਖਾ ਸਕਦੇ ਹੋ, ਸਿੰਪਲ ਖਾਣਾ ਚਾਹੁੰਦੇ ਹੋ, ਸਿੰਪਲ ਵੀ ਖਾ ਸਕਦੇ ਹੋ। ਜੇਕਰ ਤੁਹਾਨੂੰ ਮੇਰੇ ਆਲੂ ਮਟਰ ਪੁਲਾਓ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।